ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਆਪਣੇ ਪੰਜਾਬ ਵਿੱਚ ਪਤਾ ਨਹੀਂ ਕਿਹੋ ਜਿਹੇ ਸ਼ਬਦ ਬਣਾ ਰੱਖੇ ਨੇ ਆਪਦੇ ਵੱਲੋਂ ਹੀ ਵਿੱਚੋਂ ਜੋੜ ਜੋੜ ਕੇ। ਤੇ ਮੈਂਨੇ ਹੁਣ ਬੋਰਡ ਤੇ ਕੁਝ ਸ਼ਬਦ ਲਿਖੇ ਨੇ, ਜਿਹੜੇ ਸ਼ਬਦ ਵਿਗਾੜੇ ਹੋਏ ਨੇਗੇ। ਚਲੋ ਆਪਾਂ ਦੇਖਦੇ ਹਾਂ ਬੋਰਡ ਕਿਹੜੇ ਸ਼ਬਦ ਵਿਗਾੜੇ ਹੋਏ ਨੇ। ਭਾਂਡੇ, ਭਾਂਡੇ ਕੀ ਹੁੰਦਾ ਦੱਸੋ? ਤੁਸੀਂ ਸਿੱਧਾ ਕਹੋ ਨਾ ਵੀ ਭਾਂਡੇ। ਲੈ ਦੇਖ ਲਓ, ਇਹ ਨਾ ਮਾਵਾਂ ਦਾ ਕੰਮ ਆ। ਦੇਖੋ, ਹੁਣ ਜੇ ਆਪਾਂ ਬੱਚਿਆਂ ਨੂੰ ਸਿਖਾਵਾਂਗੇ ਤਾਂ ਬੱਚੇ ਵੱਡੇ ਹੋ ਕੇ ਵੀ ਐਵੇਂ ਬੋਲਣਗੇ, ਹੈ ਨਾ? ਤਾਂ ਸਿੱਧਾ ਬੋਲਿਆ ਕਰੋ, ਭਾਂਡੇ, ਠੀਕ ਹੈ? ਅੱਗੇ ਆ ਗਿਆ ਭੂਆ। ਭੂਆ ਕੀ ਹੁੰਦਾ ਹੈ? ਅੱਜ ਕੱਲ੍ਹ ਦੇ ਦੱਸਿਓ ਮੈਨੂੰ ਭੂਆ ਕੀ ਹੁੰਦਾ ਹੈ? ਚਲੋ ਮੈਂ ਹੀ ਦੱਸ ਦਿੰਦੀ ਹਾਂ, ਭੂਆ ਭੂਆ ਨੂੰ ਕਹਿੰਦੇ ਆ। ਅੱਜ ਕੱਲ੍ਹ ਦੇ ਬੱਚੇ ਆਪਣੀਆਂ ਭੂਆ ਨੂੰ ਬੂਆ ਕਹਿ ਦਿੰਦੇ ਨੇ, ਭੂਈ ਕਹਿ ਦਿੰਦੇ ਨੇ। ਇਹ ਕੋਈ ਸ਼ਬਦ ਹੈ ਦੱਸੋ ਮੈਨੂੰ, ਹੈ ਨਾ? ਵੀ ਭੂਆ ਆਪਾਂ ਤੋਂ ਵੱਡੀ ਹੁੰਦੀ ਹੈ, ਆਪਾਂ ਉਹਨੂੰ ਵੀ ਆਪਣਾ ਉਹਨੂੰ ਕੰਨੋਂ ਗੱਲ ਸੁਣੀ ਹੋਈ ਵਧੀਆ ਲੱਗਣੀ ਚਾਹੀਦੀ ਹੈ ਨਾ, ਤਾਂ ਭੂਆ ਕਹਿੰਦੇ ਹੁੰਦੇ ਨੇਗੇ। ਕੌੜਾ, ਕੌੜਾ, ਕੌੜਾ ਕੀ ਹੁੰਦਾ ਹੈ, ਹਨਾ? ਕੌੜਾ ਕਹੋ ਤੁਸੀਂ ਸਿੱਧਾ। ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ, ਇਹ ਅੰਗਰੇਜ਼ੀ ਭਾਸ਼ਾ ਕੋਈ? ਬੜੀ ਪੜ੍ਹੇ ਲਿਖੇ ਮਾਂ-ਬਾਪਾਂ ਨੇ ਆਪਦੇ ਵੱਲੋਂ ਹੀ ਵਿੱਚ ਜੋੜ ਰੱਖਿਆ ਵੀ ਅਸੀਂ ਮਹਾਨ ਆਂਗੇ। ਇਹ ਮਹਾਨਤਾ ਦੀ ਗੱਲ ਨਹੀਂ ਕੋਈ। ਹਾਂ, ਭੱਜਦਾ, ਭੱਜਦਾ ਕੀ ਹੁੰਦਾ ਹੈ? ਤੁਸੀਂ ਸਿੱਧਾ ਕਹੋ ਵੀ ਭੱਜਦਾ, ਭੱਜਦਾ, ਭੱਜਦਾ। ਇਹ ਕੀ ਸ਼ਬਦ ਹੈ ਕੋਈ, ਹੈ ਨਾ? ਸ਼ਬਦ ਤਾਂ ਨਹੀਂ ਕੋਈ। ਭੱਜਦਾ, ਭੱਜਦਾ ਕਹੋ, ਕਿੰਨਾ ਵਧੀਆ ਲੱਗਦਾ ਹੈ। ਕੀਰੀ, ਲੋ ਕੀਰੀ ਕੋਈ ਸ਼ਬਦ ਹੈਗਾ? ਤੁਸੀਂ ਸਿੱਧਾ ਕਹੋ ਨਾ ਕੀੜੀ। ਪਤਾ ਨਹੀਂ ਕੀ ਹੋਇਆ ਪਿਆ ਆਪਣੇ ਪੰਜਾਬ ਵਾਲਿਆਂ ਨੂੰ। ਚਿਰੀ, ਲੈ ਇਹ ਨਾ ਸਾਰੇ ਮਾਂ-ਬਾਪ ਦੇ ਕੰਮ ਨੇ। ਲੈ ਚਿਰੀ, ਚਿਰੀ, ਚਿਰੀ ਕੋਈ ਸ਼ਬਦ ਹੈ? ਮਾਵਾਂ ਅੱਜ ਕੱਲ੍ਹ ਜਵਾਕਾਂ ਨੂੰ ਲਾਡ ਨਾਲ ਕਹਿ ਦਿੰਦੀਆਂ ਨੇ, ਹਾਏ ਮੇਰੀ ਚਿਰੀ ਜੀ, ਹਾਏ ਮੇਰੀ ਚਿਰੀ ਜੀ। ਲੈ ਤੁਸੀਂ ਕਹੋ ਨਾ ਚਿੜੀ, ਨਾਲੇ ਜਵਾਕਾਂ ਇਹ ਕੋਈ ਲਾਡ ਹੁੰਦਾ? ਤੁਸੀਂ ਸਿੱਧਾ ਨਾਮ ਲਓ। ਚੰਡੀਗੜ੍ਹ, ਲੈ ਜੇ ਆਪਾਂ ਕੋਈ ਬੱਸ ਤੇ ਚੰਡੀਗੜ੍ਹ ਜਾਣਾ ਹੋਵੇ ਤਾਂ ਆਪਾਂ ਕਹੀਏ ਵੀ ਸਾਨੂੰ ਤੇ ਚੰਡੀਗੜ੍ਹ ਵਾਲੀ ਬੱਸ ਚਾਹੀਦੀ ਆ, ਵੀ ਅਸੀਂ ਚੰਡੀਗੜ੍ਹ ਜਾਣਾ, ਉਹ ਨਾ ਤੁਹਾਨੂੰ ਸਿੱਧਾ ਬਾਂਹ, ਹੱਥ ਫੜ ਕੇ ਬਾਹਰੇ ਕੱਢ ਦੂਗਾ ਵੀ ਚੰਡੀਗੜ੍ਹ ਤਾਂ ਕੋਈ ਸ਼ਹਿਰ ਹੀ ਨਹੀਂ, ਕੋਈ ਪਿੰਡ ਹੀ ਨਹੀਂਗਾ। ਨਾਲੇ ਤਾਂ ਤੁਹਾਡੀ ਬੇਇੱਜ਼ਤੀ ਹੋਊ, ਨਾਲੇ ਤੁਸੀਂ ਪੁੱਠਾ ਬੋਲੋਗੇ, ਨਾਲੇ ਉਹ ਕੀ ਸਮਝੂਗਾ, ਚੰਡੀਗੜ੍ਹ ਤਾਂ ਕੋਈ ਪਿੰਡ ਹੀ ਨਹੀਂ, ਇਹਨਾਂ ਦਾ ਦਿਮਾਗ ਹਿੱਲਿਆ ਹੋਇਆ ਹੈਗਾ ਵੀ ਚੰਡੀਗੜ੍ਹ ਕਹੀ ਜਾਂਦੇ ਆ। ਤੁਸੀਂ ਸਿੱਧਾ ਕਹੋ ਨਾ ਵੀ ਅਸੀਂ ਚੰਡੀਗੜ੍ਹ ਜਾਣਾ, ਹਨਾ? ਸਤਿ ਸ੍ਰੀ ਅਕਾਲ। ਲੈ ਅੱਜ ਕੱਲ੍ਹ ਦੇ ਨਾ ਬੱਚੇ ਆਪਣੀ ਮੈਡਮ, ਆਪਣੇ ਮਾਂ-ਬਾਪ ਨੂੰ ਸਤਿ ਸ੍ਰੀ ਅਕਾਲ ਕਹਿ ਦਿੰਦੇ ਨੇ। ਤੁਸੀਂ ਸਿੱਧਾ ਕਹੋ ਸਤਿ ਸ੍ਰੀ ਅਕਾਲ, ਕਿੰਨਾ ਸੋਹਣਾ ਲੱਗਦਾ। ਸਤਿ ਸ੍ਰੀ ਅਕਾਲ, ਲੈ ਕੋਈ ਸ਼ਬਦ ਹੈ? ਮੈਮ, ਮੈਮ ਆਪਾਂ ਨੂੰ ਸਿਖਾਉਂਦੇ ਨੇ। ਮੈਡਮ ਜੀ ਕਹੋ ਨਾ ਤੁਸੀਂ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਆਪਾਂ ਨੂੰ, ਤਾਂ ਆਪਾਂ ਮੈਮ ਕਿਉਂ ਕਹਿੰਦੇ ਆ? ਆਪਾਂ ਮੈਡਮ ਜੀ ਕਹੀਏ ਨਾ।
ਅੱਗੇ ਆ ਗਿਆ ਡੈਡ। ਲੈ, ਪਿਛਲੇ ਜ਼ਮਾਨੇ 'ਚ ਕਿੰਨੀ ਵਧੀਆ ਭਾਸ਼ਾ ਹੁੰਦੀ ਸੀ, ਬਾਪੂ ਕਹਿੰਦੇ ਸੀਗੇ, ਫਿਰ ਕਹਿਣ ਲੱਗ ਗਏ ਡੈਡੀ। ਡੈਡੀ ਕੀ, ਇਹਨਾਂ ਦੀ ਬਿਹਾਰੀ ਵੀ ਕੱਟ ਲਈ, ਹੁਣ ਕਹਿਣ ਲੱਗ ਗਏ ਡੈਡ। ਲੈ, ਡੈਡ ਕੋਈ ਸ਼ਬਦ ਹੈ, ਹਨਾ? ਮੰਮਾ ਲੈ, ਪਹਿਲਾਂ ਬੀਬੀ ਕਹਿੰਦੇ ਸੀ, ਬੇਬੇ ਕਹਿੰਦੇ ਸੀਗੇ, ਫਿਰ ਮੰਮੀ ਕਹਿਣ ਲੱਗ ਗਏ, ਇਹਦੇ ਵਿੱਚ ਵੀ ਇਹਨਾਂ ਨੇ ਬਿਹਾਰੀ ਕੱਟ ਲਈ। ਮੰਮਾ ਲੈ, ਮੰਮਾ ਕੀ ਹੁੰਦਾ ਹੈ? ਮਾਮੂ, ਮਾਮੂ ਆਪਾਂ ਤੋਂ ਵੱਡੇ ਨੇਗੇ ਤੇ ਆਪਾਂ ਉਹਨਾਂ ਨੂੰ ਮਾਮਾ ਜੀ ਕਹਿਣਾ ਚਾਹੀਦਾ ਨਾ, ਮਾਮੂ ਕੀ ਹੁੰਦਾ? ਲੈ, ਉਹਨਾਂ ਨੂੰ ਵੀ ਵਧੀਆ ਲੱਗਣਾ ਚਾਹੀਦਾ ਕੰਨੋਂ ਸੁਣਿਆ ਹੋਇਆ ਵੀ ਸਾਰੇ ਜਵਾਕ ਕਿੰਨੇ ਵਧੀਆ ਨੇ, ਕਿੰਨਾ ਸੋਹਣਾ ਬੋਲਦੇ ਨੇ, ਹਨਾ? ਤਾਂ ਮਾਮੂ ਕੀ ਹੈ ਇਹ? ਤਾਊ ਲੈ, ਤਾਊ ਵੀ ਕੁਛ ਹੁੰਦਾ ਹੈ? ਮੈਂ ਤਾਂ ਪਹਿਲੀ ਵਾਰ ਸੁਣਿਆ ਤਾਊ। ਤਾਇਆ ਜੀ ਕਹੋ, ਕਿੰਨਾ ਵਧੀਆ ਲੱਗਦਾ ਹੈ, ਕਿੰਨਾ ਸੋਹਣਾ ਲੱਗਦਾ ਹੈ। ਨੋਤੀ, ਨੋਤੀ ਕਿਉਂ ਕਹਿੰਦੇ ਹੋ? ਰੋਟੀ ਕਹੋ। ਦੇਖੋ ਹੁਣ ਜੇ ਤੁਸੀਂ, ਮਾਵਾਂ ਕਹਿ ਦਿੰਦੀਆਂ, "ਆਜਾ ਪੁੱਤ ਨੋਤੀ ਖਾ ਲੈ, ਨੋਤੀ ਖਾ ਲੈ।" ਜੇ ਤੁਸੀਂ ਆਪ ਹੀ ਸਿਖਾਈ ਜਾਂਦੇ ਹੋ ਉਹਨਾਂ ਨੂੰ, ਜੇ ਹੁਣ ਵੱਡਾ ਹੋ ਕੇ ਜਵਾਕ ਤਾਂ ਉਵੇਂ ਹੀ ਕਹੂਗਾ ਜਿਵੇਂ ਸਿਖਾਇਆ ਗਾ ਉਹਨੂੰ। ਨੋਤੀ, ਹਨਾ, ਵੀ ਮੈਨੂੰ ਮੰਮੀ ਰੋਟੀ ਦੇ ਦੇ, ਨੋਤੀ ਦੇ ਦੇ, ਤਾਂ ਤੁਸੀਂ ਉਹਨੂੰ ਘੂਰੋਗੇ ਨਹੀਂ ਵੀ ਰੋਟੀ ਕਹਿ, ਤੂੰ ਕੀ ਬੋਲੀ ਜਾਂਦਾ ਗਾ, ਐਡਾ ਵੱਡਾ ਹੋਇਆ ਪਿਆ? ਤਾਂ ਇਹਦੇ ਵਿੱਚ ਬੱਚਿਆਂ ਦੀ ਨਹੀਂ ਗਲਤੀ, ਮਾਂ ਬਾਪ ਦੀ ਗਲਤੀ ਹੈ। ਮੁੰਮਣੀ ਲੈ, ਇਹ ਕਿਹੋ ਜਿਹਾ ਸ਼ਬਦ ਹੈ, ਮੈਨੂੰ ਜਮੀ ਨਹੀਂ ਵਧੀਆ ਲੱਗਿਆ। ਮੁੰਮਣੀ ਲੈ, ਮਾਵਾਂ ਕਹਿੰਦੇ ਹੁੰਦੀਆਂ, ਮਾਂ ਬਾਪ ਕਹਿੰਦੇ, "ਆ ਜਾ ਮੇਰੇ ਨਾਲ ਮੁੰਮਣੀ ਕਰ ਲੈ, ਆ ਜਾ ਮੇਰੇ ਨਾਲ ਮੁੰਮਣੀ ਕਰ ਲੈ।" ਇਹ ਕੀ ਹੁੰਦਾ? ਤੁਸੀਂ ਐਂ ਕਹੋ, "ਆ ਜਾ ਮੇਰੇ ਨਾਲ ਜੱਫੀ ਪਾ ਲੈ, ਲਾਡੀ ਕਰ ਲੈ।" ਮੁੰਮਣੀ ਲੈ, ਹੱਦ ਹੀ ਹੋਈ ਪਈ ਹੈ। ਹੁਣ ਮੈਂ ਜਿਹੜੀ ਤੁਹਾਨੂੰ ਵੀਡੀਓ ਬਣਾਈ ਆ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਆਪਣੇ ਪੰਜਾਬ ਵਾਲੇ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਮੈਂ ਐ ਨਹੀਂ ਕਹਿੰਦੀ ਵੀ ਹਾਂ ਤੁਸੀਂ ਦੇਖੋ ਹੀ ਦੇਖਿਓ, ਤੁਹਾਡੀ ਮਰਜ਼ੀ ਤੁਸੀਂ ਦੇਖੋ ਜਾਂ ਨਾ ਦੇਖੋ, ਪਰ ਮੈਂ ਵੀਡੀਓ ਬਣਾਤੀ ਤੇ ਤੁਸੀਂ ਦੇਖੋ। ਹੁਣ ਨਾ ਤੁਸੀਂ ਮੇਰੀ ਵੀਡੀਓ ਨੂੰ ਪੰਜਾਬ ਵਿੱਚ ਅੱਗੇ ਤੋਂ ਅੱਗੇ ਭੇਜਿਓ, ਠੀਕ ਹੈ ਜੀ? ਧੰਨਵਾਦ।